ਆਮ ਆਦਮੀ ਪਾਰਟੀ ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਪਾਰਟੀ ਗਿਣੀ ਜਾਂਦੀ ਹੈ, ਤੋ ਅਸੀਂ ਵੀ ਇਹਦੇ ਵਿੱਚ ਕਿਸੇ ਗੱਲੋਂ ਘੱਟ ਨਹੀਂ।
ਇੱਕ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਨੇ ਆਪਦੇ ਜਿਹੜੇ ਮੌਜੂਦਾ ਮੰਤਰੀ ਆ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ, ਕੀ ਉਮੀਦਵਾਰ ਸੂਟੇਬਲ ਨਹੀਂ ਸੀ ਜਾਂ ਉਸ ਪੱਧਰ ਤੱਕ ਉਹਨਾਂ ਕੱਦ ਨਹੀਂ ਰੱਖਦੇ ਸੀਗੇ ਕਿ ਜਿਹੜੇ ਆਮ ਵਲੰਟੀਅਰ ਆ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ?
ਹਿੰਦੁਸਤਾਨ ਦੀ ਲੜਾਈ ਇੱਕ ਤਾਨਾਸ਼ਾਹ ਦੇ ਖਿਲਾਫ ਹੈ ਉਹ ਸਾਰੀਆਂ ਪਾਰਟੀਆਂ ਇਹ ਸੋਚਦੀਆਂ ਵੀ ਉਹ ਅਸੀਂ ਕਿਸੇ ਗੱਲੋਂ ਕੋਈ ਘੱਟ ਨਾ ਰਹਿ ਜਾਈਏ।
ਜੀ। ਜੀ।
ਤੋਂ ਉਦੋਂ ਜਿੱਥੇ ਵੀ ਦਾਅ, ਜਿੱਥੇ ਵੀ ਖੇਡਣਾ ਪਵੇ, ਪਾਰਟੀਆਂ ਖੇਡਦੀਆਂ। ਮੈਂ ਇਹਨੂੰ ਜਾਇਜ਼ ਸਮਝਦਾ ਵੀ ਆਮ ਆਦਮੀ ਪਾਰਟੀ ਨੇ ਵੀ ਜੇ ਸਮਝਿਆ ਵੀ ਉੱਥੇ ਵਜ਼ੀਰ ਹੀ ਲੜਾਉਣਾ ਪੈ ਸਕਦਾ।
ਉਹਦੇ ਤੇ ਜੇ ਵੀ ਦੁਬਾਰਾ ਇਲੈਕਸ਼ਨ ਹੁੰਦਾ ਤਾਂ ਪੰਜਾਬ ਦੇ ਉੱਪਰ ਵਿੱਤੀ ਬੋਝ ਵੀ ਪੈਣਾ।
ਅਸੀਂ ਹੋਰ ਬਹੁਤ ਜਿਹੜੇ ਬੋਝ ਇਹਦੇ ਪੰਜਾਬ ਦੇ ਘਟਾਏ ਆ।
ਕਿਤੇ ਨਾ ਕਿਤੇ ਖਬਰਾਂ ਇਹ ਵੀ ਆ ਰਹੀਆਂ ਸਨ, ਸਿਆਸੀ ਹਲਕਿਆਂ ਦੇ ਵਿੱਚ ਚਰਚਾ ਇਹ ਸੀ ਕਿ ਗੁਰਮੀਤ ਸਿੰਘ ਖੁੱਡੀਆਂ ਖੁਦ ਜਿਹੜਾ ਇਲੈਕਸ਼ਨ, Bathinda Election ਜਿਹੜਾ ਨਹੀਂ ਲੜਨਾ ਚਾਹੁੰਦੇ, ਕਿੰਨੀ ਕੁ ਸੱਚਾਈ ਹੈ?
ਮੈਨੂੰ ਖਰੀਦੋ ਫਰੋਖਤ ਵੀ ਨਹੀਂ ਲੱਗਦੀ, ਮੈਨੂੰ ਤਾਂ ਲੱਗਦਾ ਡਰਾਇਆ ਹੀ ਗਿਆ ਈਡੀ ਵੱਲੋਂ। ਜਾਂ ਤਾਂ ਸਾਫ਼ ਸੁਥਰੇ ਰਹੋ ਤਾਂ ਡਰ ਨਹੀਂ ਹੁੰਦਾ ਸਾਨੂੰ, ਈਡੀ ਆ ਜੇ ਸਾਡੇ ਤੇ, ਸੀਬੀਆਈ ਆ ਜੇ ਸਾਡੇ ਤੇ, ਇਨਕਮ ਟੈਕਸ ਆ ਜੇ, ਆ ਜੇ, ਆ ਜੀ ਆਇਆਂ ਨੂੰ। ਸ਼ੀਤਲ ਜੀ ਤਾਂ ਪਹਿਲਾਂ ਕਹਿੰਦੇ ਸੀ ਵੀ ਮੈਨੂੰ ਪੈਸੇ ਦੇਣ ਆਏ ਜਾਂ ਮੈਨੂੰ ਆਏ ਆਉਣ ਦੇ, ਜਾਂ ਤਾਂ ਉਦੋਂ ਕੋਈ ਆਪਦੀ ਕੀਮਤ ਬਣਾਉਣੀ ਚਾਹੁੰਦੇ ਹੋਣੇ ਵੀ ਮੈਨੂੰ ਦੇਣ ਆਉਣ, ਹੋ ਸਕਦਾ ਇਹੋ ਜਿਹੀ ਗੱਲ ਹੱਥ ਲੱਗ ਗਈ।
ਜੀ। ਤੁਹਾਡੇ ਮੇਨ ਜਿਹੜੇ ਮੁੱਦੇ ਕੀ ਰਹਿਣਗੇ ਜਾਂ ਤੁਹਾਡੀ ਵਿਜ਼ਨ ਕੀ ਹੋਊਗਾ ਬਠਿੰਡਾ ਦੇ ਬਾਰੇ ਅਗਰ ਤੁਸੀਂ ਬਠਿੰਡਾ ਚ ਲੜੋ?
ਦੇਖੋ ਜੀ, ਮੈਂ ਇਹ 1.5 ਮਹੀਨਾ ਵਿਜ਼ਨ ਤੇ ਮੁੱਦੇ ਦੱਸਣੇ, ਅੱਜ ਮੈਂ ਇਹ ਪੱਤੇ ਨਹੀਂ ਖੋਲ੍ਹਣੇ।
Bhagwant Mann ਹੋਰੀ ਆਪ ਕਹਿੰਦੇ ਹੁੰਦੇ ਸੀ ਕਿ ਜੇ ਕੋਈ ਕੰਮ ਕਰ ਰਿਹਾ ਤਾਂ ਉਹਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ, ਉਹਨੂੰ ਦਿਖਾਉਣ ਦੀ ਲੋੜ ਨਹੀਂ, ਉਹ ਆਪਣੇ ਆਪ ਹੀ ਲੋਕਾਂ ਸਾਹਮਣੇ ਆ ਜਾਣਾ। ਪਰ ਨਿਕਲ ਕੇ
ਜੇ ਅਸੀਂ ਕੋਈ ਚੰਗਾ ਕੰਮ ਕਰਾਂਗੇ ਉਹਦਾ ਫਲੈਕਸ ਲਾਉਣ ਤੇ ਲੋਕਾਂ ਨੂੰ ਇਤਰਾਜ਼ ਨਹੀਂ। ਤੇ ਇਸ ਗੱਲ ਦੀ ਸੱਚਾਈ ਹੈ ਔਰ ਤੁਸੀਂ ਵੀ ਇਹਨੂੰ ਜਾਣੋਗੇ, ਜੇ ਕੋਈ ਮੇਰਾ ਨਾਂ ਲੈਂਦਾ ਉੱਥੇ ਕਿੰਤੂ ਪਰੰਤੂ ਕਰਨਾ ਔਖਾ ਹੋ ਗਿਆ। 1 ਰੁਪਈਆ ਵੀ ਇਹ ਮੰਤਰੀ ਖਾ ਗਿਆ ਹੋਵੇ, ਕਿਸੇ ਕੰਪਨੀ ਤੋਂ ਲੈ ਗਿਆ ਹੋਵੇ, ਕਿਸੇ ਅਫਸਰ ਦੀ ਬਦਲੀ 'ਚ ਲੈ ਗਿਆ ਹੋਵੇ, ਇੱਕ ਸਾਲ ਮਿਨਿਸਟਰ ਰਿਹਾ, ਅੱਜ ਚੈਲੰਜ ਕਰਦਾ।
ਜੀ,
ਔਰ ਮੈਨੂੰ ਤਾਂ ਮਲੰਗ ਦੱਸਦੇ ਆ, ਮੈਨੂੰ ਤਾਂ ਭੁੱਖਾ ਨੰਗਾ ਦੱਸਦੇ ਆ, ਮੈਂ ਫੇਰ ਵੀ ਆਪਦਾ ਸਬਰ ਰੱਖਦਾ।
ਜਿਵੇਂ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਜਿਸ ਤਰੀਕੇ ਨਾਲ ਚੋਣ ਜਾਬਤਾ ਲੱਗਦਾ ਤਾਂ ਉਸ ਤੋਂ ਬਾਅਦ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਸਰਗਰਮੀਆਂ ਸ਼ੁਰੂ ਹੋ ਜਾਂਦੀਆਂ। ਤੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲੋਕ ਸਭਾ ਹਲਕਾ ਬਠਿੰਡਾ ਬਹੁਤ ਜ਼ਿਆਦਾ ਮਹੱਤਵਪੂਰਨ ਹੈ, ਤੇ ਮਹੱਤਵਪੂਰਨ ਹੋਣ ਦਾ ਕਾਰਨ ਹੈ ਕਿ ਇੱਥੇ ਵੱਡੇ ਦਿੱਗਜ ਆ ਜਿਹੜੇ ਉਹ ਚੋਣ ਲੜ ਰਹੇ ਨੇ। ਜੇ ਖਾਸ ਕਰਕੇ ਜੇ ਆਪਾਂ ਬਾਦਲ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਪਿਛਲੇ ਵਿਧਾਨ ਸਭਾ ਹਲਕੇ ਦੇ ਵਿੱਚ ਹਰਾਉਣ ਵਾਲੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਇਸ ਵਿਧਾਨ ਸਭਾ ਹਲਕੇ ਤੋਂ ਆਪਣੀ ਕਿਸਮਤ ਅਜ਼ਮਾ ਰਹੇ ਹੈ। ਸੋ ਇਸ ਸਮੇਂ ਸਾਡੇ ਨਾਲ ਗੁਰਮੀਤ ਸਿੰਘ ਖੁੱਡੀਆਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਖੁੱਡੀਆਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਤੁਹਾਡੀ।
ਖੁੱਡੀਆਂ ਸਾਹਿਬ, ਕਿਵੇਂ ਦੇਖਦੇ ਹੋ ਇਸ ਬਠਿੰਡਾ ਹਲਕਾ ਦੇ ਵਿੱਚ ਚੋਣ ਲੜਨਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜਦੋਂ ਵੀ ਚੋਣਾਂ ਦਾ ਸਮਾਂ ਹੁੰਦਾ, ਜਨਰਲ ਚੋਣ ਹੈ ਇਹ ਸਾਰੇ ਭਾਰਤ ਦੀ, ਉਦੋਂ ਸਾਰੀਆਂ ਪਾਰਟੀਆਂ ਇਹਦੇ ਵਿੱਚ ਪੂਰੇ ਚਾਅ ਨਾਲ, ਪੂਰੇ ਜ਼ੋਰ ਨਾਲ, ਪੂਰੇ ਜਾਹੋ ਜਹਾਲ ਨਾਲ ਚੱਲਦੀਆਂ।
ਜੀ
ਇਹਦੇ 'ਚ ਆਮ ਆਦਮੀ ਪਾਰਟੀ ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਪਾਰਟੀ ਗਿਣੀ ਜਾਂਦੀ ਹੈ, ਤੋ ਅਸੀਂ ਵੀ ਇਹਦੇ ਵਿੱਚ ਕਿਸੇ ਗੱਲੋਂ ਘੱਟ ਨਹੀਂ।
ਹੂੰ
ਸਾਡੀ ਤਕਰੀਬਨ 10 ਸਾਡੇ ਉਮੀਦਵਾਰ ਦੇ ਦਿੱਤੇ ਗਏ ਆ, 9 ਉਮੀਦਵਾਰ ਦੇ ਦਿੱਤੇ ਗਏ ਆ, ਤੋ ਚਾਰਾਂ ਦਾ ਇੱਕ ਦੋ ਦਿਨਾਂ 'ਚ ਐਲਾਨ ਹੋ ਜਾਊਗਾ। ਹਾਲਾਂਕਿ ਦੂਸਰੀ ਪਾਰਟੀ ਨੇ ਕਿਸੇ ਨੇ ਇੱਥੋਂ ਤੱਕ ਪਹੁੰਚ ਨਹੀਂ ਸਕੀ ਕਿ ਉਹ ਵਿਚਾਰ ਵਟਾਂਦਰਾ ਕਰ ਲਏ, ਕੋਈ ਇੱਕ ਲਿਸਟ ਕੱਢ ਲਏ।
ਜੀ ਜੀ ਖੁੱਡੀਆਂ ਸਾਹਿਬ, ਇੱਕ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਨੇ ਆਪਦੇ ਜਿਹੜੇ ਮੌਜੂਦਾ ਮੰਤਰੀ ਆ ਉਹ ਚੋਣ ਮੈਦਾਨ ਦੇ ਵਿੱਚ ਉਤਾਰੇ, ਕੀ ਉਮੀਦਵਾਰ ਸੂਟੇਬਲ ਨਹੀਂ ਸੀ ਜਾਂ ਉਸ ਪੱਧਰ ਤੱਕ ਉਹਨਾਂ ਕੱਦ ਨਹੀਂ ਰੱਖਦੇ ਸੀਗੇ ਕਿ ਜਿਹੜੇ ਆਮ ਵਲੰਟੀਅਰ ਆ ਉਹਨੂੰ ਟਿਕਟਾਂ ਨਹੀਂ ਦਿੱਤੀਆਂ?
ਕਈ ਵਾਰ ਜਿਹੜੀ ਨਾ ਲੜਾਈ ਇੱਥੋਂ ਤੱਕ ਪਹੁੰਚ ਜਾਂਦੀ ਹੈ। ਹੁਣ ਜਿਹੜੀ ਹਿੰਦੁਸਤਾਨ ਦੀ ਲੜਾਈ ਇੱਕ ਤਾਨਾਸ਼ਾਹ ਦੇ ਖਿਲਾਫ ਹੈ, ਤਾਂ ਸਾਰੀਆਂ ਪਾਰਟੀਆਂ ਇਹ ਸੋਚਦੀਆਂ ਵੀ ਉਹਦੇ ਅਸੀਂ ਕਿਸੇ ਗੱਲੋਂ ਕੋਈ ਘੱਟ ਨਾ ਰਹਿ ਜਾਈਏ, ਤੋਂ ਉਦੋਂ ਜਿੱਥੇ ਵੀ ਦਾਅ, ਜਿੱਥੇ ਵੀ ਖੇਡਣਾ ਪਵੇ ਪਾਰਟੀਆਂ ਖੇਡਦੀਆਂ।
ਜੀ ਜੀ
ਇਸ ਲਈ ਮੈਂ ਇਹਨੂੰ ਜਾਇਜ਼ ਸਮਝਦਾ ਵੀ ਆਮ ਆਦਮੀ ਪਾਰਟੀ ਨੇ ਵੀ ਜੇ ਸਮਝਿਆ ਵੀ ਉੱਥੇ ਵਜ਼ੀਰ ਹੀ ਲੜਾਉਣਾ ਪੈ ਸਕਦਾ, ਤਾਂ ਵਜ਼ੀਰ ਹੋਰ ਕਿਸੇ ਮੁੰਡੇ ਨੂੰ ਬਣਾ ਲਾਂਗੇ, ਕਿਸੇ ਹੋਰ ਭੈਣ ਨੂੰ ਬਣਾ ਲਾਂਗੇ।
ਨਹੀਂ, ਉਹਦੇ ਤੇ ਜੇ ਵੀ ਦੁਬਾਰਾ ਇਲੈਕਸ਼ਨ ਹੁੰਦਾ ਤਾਂ ਪੰਜਾਬ ਦੇ ਉੱਪਰ ਵਿੱਤੀ ਬੋਝ ਵੀ ਪੈਣਾ। ਜੇਕਰ ਰੀ ਇਲੈਕਸ਼ਨ ਦਾ ਬਾਈ ਇਲੈਕਸ਼ਨ ਕਰਾਇਆ ਜਾਂਦਾ ਤਾਂ ਵਿੱਤੀ ਬੋਝ ਵੀ ਪੈਣਾ, ਉਹ ਪੰਜਾਬ ਪਹਿਲਾਂ ਹੀ ਕਰਜ਼ੇ ਦੇ ਵਿੱਚ ਹੈ।
ਇਹ ਅਸੀਂ ਹੋਰ ਬਹੁਤ ਜਿਹੜੇ ਬੋਝ ਇਹਦੇ ਪੰਜਾਬ ਦੇ ਘਟਾਏ ਆ। ਇਹ ਲੋਕਾਂ ਦਾ ਇੱਕ ਮੌਲਿਕ ਅਧਿਕਾਰ ਆ, ਇਹਦੇ 'ਚ ਵਿੱਤੀ ਬੋਝ ਨਹੀਂ ਗਿਣਨਾ ਚਾਹੀਦਾ। ਇਹ ਜਿਹੜੀ ਸੰਵਿਧਾਨ ਬਚਾਉਣ ਵਾਸਤੇ ਹੈ, ਇਹਨੂੰ ਕਦੇ ਵੀ ਨਹੀਂ ਗਿਣਨਾ ਚਾਹੀਦਾ। ਇਹ ਤਾਂ ਜੋ ਬਾਅਦ ਵਿੱਚ ਅਸੀਂ ਜਿਹੜੇ ਬਾਹਲੇ ਬੋਝ ਸਰਕਾਰਾਂ 'ਤੇ ਪਾਉਣੇ ਆ ਉਹ ਘਟਾ ਲਈਏ, ਬਹੁਤ ਚੰਗੀ ਗੱਲ ਹੈ।
ਕਿਤੇ ਨਾ ਕਿਤੇ ਖਬਰਾਂ ਇਹ ਵੀ ਆ ਰਹੀਆਂ ਸਨ, ਸਿਆਸੀ ਹਲਕਿਆਂ ਦੇ ਵਿੱਚ ਚਰਚਾ ਇਹ ਸੀ ਕਿ ਗੁਰਮੀਤ ਸਿੰਘ ਖੁੱਡੀਆਂ ਖੁਦ ਜਿਹੜਾ ਇਲੈਕਸ਼ਨ, ਬਠਿੰਡਾ ਇਲੈਕਸ਼ਨ ਜਿਹੜਾ ਨਹੀਂ ਲੜਨਾ ਚਾਹੁੰਦੇ, ਕਿੰਨੀ ਕੁ ਸੱਚਾਈ ਹੈ?
ਦੇਖੋ, ਖਬਰਾਂ ਦੇਣ ਵਾਲਿਆਂ ਨੂੰ ਮੁਬਾਰਕ, ਪਰ ਸਾਨੂੰ ਤਾਂ ਇਹ ਤਾਂ ਮੈਂ ਪਹਿਲਾਂ ਹੋਰ ਮੇਰੇ ਸਾਥੀਆਂ ਦੀਆਂ ਚੋਣਾਂ ਅੱਗੇ ਹੋ ਕੇ ਲੜਦਾ, ਚੋਣਾਂ ਦਾ ਤਾਂ ਸਾਨੂੰ ਚਾਅ ਚੜ੍ਹ ਜਾਂਦਾ ਅਤੇ ਕੁੱਦਣ ਦਾ, ਅਤੇ ਜਿੱਥੇ ਮੇਰੀ ਆਪਦੀ ਸੀ ਅਤੇ ਮੈਨੂੰ ਇਸ ਗੱਲ ਦਾ ਕਿਉਂ ਹੋ ਸਕਦਾ ਸੀ, ਔਰ ਉਸ ਪਰਿਵਾਰ ਨਾਲ ਸੀ ਜਿਹਦੇ ਨਾਲ ਮੈਂ ਪਹਿਲਾਂ ਲੜ ਕੇ ਹਟਿਆ। ਲੋਕਾਂ ਨੇ ਮੇਰੇ 'ਤੇ ਬਹੁਤ ਵੱਡਾ ਮਿਹਰ ਭਰਿਆ ਹੱਥ ਰੱਖਿਆ ਔਰ ਪਾਰਟੀ ਨੇ ਵੀ ਵਿਸ਼ਵਾਸ ਇਸ ਕਰਕੇ ਕੀਤਾ ਵੀ ਉੱਥੇ ਗੁਰਮੀਤ ਸਿੰਘ ਖੁੱਡੀਆਂ ਨੂੰ ਲੜਾ ਦਿੱਤਾ ਜਾਵੇ।
ਹੂੰ
ਤਾਂ ਮੈਨੂੰ ਕਿਉਂਕਿ ਜੇ ਇੱਕ ਤਾਂ ਮੈਨੂੰ ਕਿਸੇ ਗੱਲ ਦਾ ਲਾਲਚ ਹੋਵੇ, ਮੈਨੂੰ ਕੋਈ ਵਜ਼ਾਰਤ, ਮੈਨੂੰ ਜਦੋਂ ਵਜ਼ਾਰਤ ਦੇ ਦਿੱਤੀ, ਮੈਂ ਵਜ਼ਾਰਤ ਪੂਰੀ ਇਮਾਨਦਾਰੀ ਨਾਲ ਕਰਕੇ ਦਿਖਾਈ ਹੈ।
ਜੀ।
ਜੇ ਮੈਂ MLA ਬਣਿਆ ਸੀ ਤਾਂ MLA ਵੀ ਲੋਕਾਂ ਦੇ ਨਾਲ ਚੱਲ ਕੇ, ਮੇਰਾ ਤਾਂ ਉਸੇ ਤਰ੍ਹਾਂ ਹੀ ਲੋਕਾਂ ਨਾਲ ਵਾਹ ਵਾਸਤਾ ਹੈ, ਨਾ ਮੈਂ ਅੱਡ ਹੋਇਆ ਅਤੇ ਨਾ ਹੋਊਂਗਾ।
ਸੁਸ਼ੀਲ ਕੁਮਾਰ ਰਿੰਕੂ ਜਿਹੜੇ ਕਿ ਪਿਛਲੀ ਵਾਰ Bhagwant Mann ਜਿਹੜੇ ਕਿ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਇਹਨਾਂ ਨੂੰ ਉਹ ਰਿਮੋਟ ਕੰਟਰੋਲ ਦਿੱਤਾ ਕਿ ਦਿੱਲੀ ਤੋਂ ਜਿਹੜਾ ਪੈਸਾ ਲੈ ਕੇ ਆਉਣਗੇ, ਫੰਡ ਲੈ ਕੇ ਆਉਣਗੇ। ਉਹ ਇੱਕ ਵਾਰ ਫਿਰ ਜਿਹੜਾ ਟਰਨ ਮਾਰ ਜਾਂਦੇ ਆ, ਸਾਡੇ ਇੱਕ ਐਮਐਲਏ ਉਹ ਵੀ ਚਲੇ ਜਾਂਦੇ ਆਮ ਆਦਮੀ ਪਾਰਟੀ ਦੇ। ਸੋ ਇਹ ਜਿਹੜਾ ਚੱਲ ਰਿਹਾ ਹੈ, ਜਦੋਂ ਚਾਹੇ ਉਹ ਖਰੀਦੋ ਫਰੋਖਤ ਆ ਜਾਂ ਕਿਸ ਤਰੀਕੇ ਦਾ ਸਿਸਟਮ ਚੱਲ ਰਿਹਾ, ਇਹਨੂੰ ਕਿਵੇਂ ਦੇਖਦੇ?
ਮੈਨੂੰ ਖਰੀਦੋ ਫਰੋਖਤ ਵੀ ਨਹੀਂ ਲੱਗਦੀ, ਮੈਨੂੰ ਤਾਂ ਲੱਗਦਾ ਡਰਾਇਆ ਹੀ ਗਿਆ ਈਡੀ ਵੱਲੋਂ, ਕਿਉਂਕਿ ਜਦੋਂ ਅਸੀਂ ਲੋਕ ਸਿਆਸਤ ਵਿੱਚ ਆ ਜਾਂਦੇ ਹਾਂ ਤੇ ਕੋਈ ਪੁੱਠਾ ਸਿੱਧਾ ਕੰਮ ਵੀ ਕਰ ਬਹਿੰਦੇ ਹਾਂ ਤੇ ਫਿਰ ਉਹ ਡਰਦੇ ਰਹਿੰਦੇ ਆ, ਤੇ ਜਾਂ ਤਾਂ ਸਾਫ਼ ਸੁਥਰੇ ਰਹੋ ਤੇ ਡਰ ਨਹੀਂ ਹੁੰਦਾ ਸਾਨੂੰ ਈਡੀ ਆ ਜੇ, ਸਾਡੇ ਤੇ ਸੀਬੀਆਈ ਆ ਜੇ, ਸਾਡੇ ਤੇ ਇਨਕਮ ਟੈਕਸ ਆ ਜੇ, ਆ ਜੇ, ਆ ਜੀ ਆਇਆਂ ਨੂੰ, ਮੁਬਾਰਕਾਂ ਨੂੰ। ਪਰ ਉਹਨਾਂ ਲੋਕਾਂ ਨੂੰ ਵੇਖੋ, ਮੈਨੂੰ ਲੰਬੀ ਹਲਕੇ ਦੇ ਲੋਕਾਂ ਨੇ ਬਹੁਤ ਸ਼ਾਨ ਨਾਲ ਆਪਣਾ ਐਮਐਲਏ ਬਣਾਇਆ, ਪਰ ਮੈਂ ਐਮਐਲਏ ਤਾਂ ਬਣ ਸਕਿਆ ਜੇ ਮੈਨੂੰ ਕੇਜਰੀਵਾਲ ਜੀ ਹੋਰਾਂ ਨੇ ਸਿਆਣਿਆ, ਜੇ ਮੈਨੂੰ Bhagwant Mann ਹੋਰਾਂ ਨੇ ਸਿਆਣਿਆ।
ਜੀ,
ਮੈਂ ਬਹੁਤ ਚਿਰ ਦਾ ਸਿਆਸਤ 'ਚ ਫਿਰਦਾ ਸੀ, ਮੇਰਾ ਇਹੋ ਨਾਂ ਸੀ। ਹਾਲਾਂਕਿ ਮੈਨੂੰ ਔਰ ਮੇਰੇ ਸਾਥੀ ਇਹ ਕਹਿੰਦੇ ਸੀ ਸਮਾਂ ਬਹੁਤ ਗੁਜ਼ਰਦਾ ਜਾਂਦਾ ਹੈ, ਕਿਸੇ ਵੇਲੇ ਮਤਲਬ ਮੇਰੇ ਪਾਪਾ ਜੀ ਦਾ ਨਾਂ ਜਿਹੜਾ ਅੱਜ ਵੀ ਹੈ, ਮੈਂ ਕਹਿੰਦਾ ਵੀ ਜਥੇਦਾਰ ਜੀ ਦਾ ਬਹੁਤ ਲੋਕਾਂ 'ਚ ਨਾਂ, ਤੇ ਕਿਤੇ ਯਾਰ ਹੌਲੀ ਹੌਲੀ ਇਸ ਨੂੰ ਭੁੱਲ ਨਾ ਜਾਣ।
ਜੀ ਹੂੰ
ਤੋਂ ਮੈਨੂੰ ਕਾਂਗਰਸ ਪਾਰਟੀ ਨੇ ਤੋਰੀ ਤਾਰੀ ਤਾਂ ਮੈਨੂੰ ਫਿਰਦੇ ਰਹਿੰਦੇ ਸੀ ਤਿਆਰ ਤੁਰ ਕਰਕੇ, ਜਿਵੇਂ ਵੈੜਕਾ ਵੇਚਣਾ ਹੁੰਦਾ, ਕੌਡੀਆਂ ਕੁਡੀਆਂ ਪਾ ਕੇ ਤੇ ਬਾਅਦ 'ਚ ਸੌਦਾ ਹੋਰ ਦਾ ਕਰ ਦਿੰਦੇ ਸੀ।
ਜੀ ਜੀ।
ਪਰੰਤੂ ਜਦੋਂ ਮੈਨੂੰ ਆਮ ਆਦਮੀ ਪਾਰਟੀ ਨੇ, ਸ੍ਰੀ ਕੇਜਰੀਵਾਲ ਜੀ ਹੋਰਾਂ ਨੇ, Bhagwant Mann ਹੋਰਾਂ ਨੇ ਉਮੀਦਵਾਰ ਬਣਾਇਆ, ਤਾਂ ਮੇਰੀ ਪਛਾਣ ਦੁਬਾਰਾ ਫਿਰ ਪੰਜਾਬ ਵਿੱਚ ਨਹੀਂ, ਹਿੰਦੁਸਤਾਨ ਵਿੱਚ ਹੋਈ, ਚਰਚਾ ਹੋਈ ਮੇਰੀ ਜਿਹੜੇ ਇਲਾਕੇ ਦੀ ਚੋਣ ਦੀ, ਔਰ ਉਹਦੇ ਵਿੱਚੋਂ ਮੈਂ ਜਿੱਤ ਕੇ ਨਿਕਲਿਆ, ਲੋਕਾਂ ਨੇ ਸਾਥ ਦਿੱਤਾ। ਤਾਂ ਮੈਂ ਕਦੇ ਵੀ ਕੇਜਰੀਵਾਲ ਜੀ ਹੋਰਾਂ ਦਾ ਜਾਂ Bhagwant Mann ਹੋਰਾਂ ਦਾ ਜਾਂ ਸਾਡੀ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਵਲੰਟੀਅਰਾਂ ਦਾ ਕਦੇ ਵੀ ਦੇਣ ਨਹੀਂ ਦੇ ਸਕਦਾ, ਤੇ ਕਦੇ ਮੈਂ ਛੱਡ ਸਕਦਾ ਜੇ ਮੈਨੂੰ ਕਹਿ ਦੇਣ ਵੀ ਨਹੀਂ। ਜੇ ਰਿੰਕੂ ਜੀ ਨੂੰ ਤਾਂ ਉਹਨਾਂ ਨੇ ਐਮਪੀ ਬਣਾਇਆ, ਚਾਹੇ ਉਹ ਪਹਿਲਾਂ ਹੋਰ ਪਾਰਟੀ ਸੀ, ਇਹਨਾਂ ਨੂੰ ਲੱਗਿਆ ਵੀ ਠੀਕ ਹੈ, ਉਹਦੇ ਵਾਸਤੇ ਸਾਰੀ ਸਰਕਾਰ, ਸਾਰੇ ਐਮਐਲਏ, ਸਾਰੇ ਸਾਡੇ ਭੈਣ ਭਰਾ ਉੱਥੇ ਜਾ ਕੇ ਬੈਠੇ ਹੈ, ਦਿਨ ਰਾਤ ਉੱਥੇ ਗੁਜ਼ਾਰੇ, ਔਰ ਉਹ ਜਦੋਂ ਬਾਅਦ 'ਚ ਮੁੱਲ ਪਾਉਣ 'ਤੇ ਆਇਆ ਤਾਂ ਫਿਰ ਵੇਖੋ ਤੁਸੀਂ ਤੁਹਾਡੇ ਸਾਹਮਣੇ ਆ, ਉਹ ਵੱਖੋ ਵੱਖਰੇ ਸੁਭਾਅ ਹੋਇਆ ਕਰਦੇ।
ਹੂੰ ਜੀ,
ਜਿਹੜੇ ਅੰਗੁਰਾਲ ਕੀ ਨਾਂ ਉਹਨਾਂ ਦਾ, ਜਿਹੜੇ ਐਮਐਲਏ
ਐਮਐਲਏ ਨੇ, ਹਾਂਜੀ। ਸੋ ਸ਼ੀਤਲ ਅੰਗੁਰਾਲ
ਸ਼ੀਤਲ ਜੀ ਤਾਂ ਪਹਿਲਾਂ ਕਹਿੰਦੇ ਸੀ ਵੀ ਮੈਨੂੰ ਪੈਸੇ ਦੇਣ ਆਏ ਜਾਂ ਮੈਨੂੰ ਐਂ ਆਉਣ ਦੇ, ਜਾਂ ਤਾਂ ਉਦੋਂ ਕੋਈ ਆਪਦੀ ਕੀਮਤ ਬਣਾਉਣੀ ਚਾਹੁੰਦੇ ਹੋਣੇ ਵੀ ਮੈਨੂੰ ਦੇਣ ਆਉਣ, ਹੋ ਸਕਦਾ ਇਹੋ ਜਿਹੀ ਗੱਲ ਹੱਥ ਲੱਗ ਗਈ।
ਜੀ।
ਇਹ ਉਹ ਜਾਣਦੇ ਆ, ਪਰਮਾਤਮਾ ਜਾਣਦਾ ਜਾਂ ਬੀਜੇਪੀ ਜਾਣਦੀ, ਮੈਨੂੰ ਇਹਦੇ ਬਾਰੇ ਪਤਾ ਨਹੀਂ। ਪਰ ਮੈਂ ਇਹ ਵੀ ਕਹਿਣਾ, ਕਦੇ ਵੀ ਇੱਕੋ ਜਿਹੇ ਲੋਕ ਕਿਤੇ ਨਹੀਂ ਹੋ ਸਕਦੇ, ਕਿਸੇ ਵੀ ਪਾਰਟੀ 'ਚ, ਕਿਸੇ ਵੀ ਪਰਿਵਾਰ 'ਚ, ਕਿਸੇ ਵੀ ਖਾਨਦਾਨ 'ਚ। ਇੱਕ ਫੌਜ ਭਰਤੀ ਕੀਤੀ ਜਾਂਦੀ, ਸਾਰੇ ਫੌਜੀ ਵੀ ਇੱਕੋ ਜਿਹੇ ਨਹੀਂ ਹੁੰਦੇ।
ਤੁਹਾਡੇ ਮੇਨ ਜਿਹੜੇ ਮੁੱਦੇ ਕੀ ਰਹਿਣਗੇ ਜਾਂ ਤੁਹਾਡੀ ਵਿਜ਼ਨ ਕੀ ਹੋਊਗਾ ਬਠਿੰਡਾ ਦੇ ਬਾਰੇ ਅਗਰ ਤੁਸੀਂ ਬਠਿੰਡਾ 'ਚ ਲੜਦੇ?
ਦੇਖੋ ਜੀ, ਮੈਂ ਇਹ 1.5 ਮਹੀਨਾ ਵਿਜ਼ਨ ਤੇ ਮੁੱਦੇ ਦੱਸਣੇ ਆ, ਅੱਜ ਮੈਂ ਇਹ ਪੱਤੇ ਨਹੀਂ ਖੋਲ੍ਹਣੇ। ਇੱਕੋ ਦਿਨ ਸਾਰਾ ਕੁਝ ਦੱਸ ਕੇ ਮੈਂ ਘਰੇ ਤਾਂ ਬੈਠਣਾ ਨਹੀਂ, ਮੈਂ ਲੋਕਾਂ 'ਚ ਹੀ ਜਾਣਾ।
ਨਹੀਂ, ਲੋਕ ਤਾਂ ਜਾਣਨਾ ਚਾਹੁੰਦੇ, ਲੋਕ ਤਾਂ ਇਹ ਪਤਾ ਕਰਨਾ ਚਾਹੁੰਦੇ।
ਤਾਂ ਲੋਕਾਂ ਨੂੰ ਮੈਂ ਸਾਰਾ ਕੁਝ ਦੱਸੂਗਾ, ਲੋਕਾਂ ਦੇ ਵਿੱਚ ਹਾਜ਼ਰ ਹੋਊਂਗਾ, ਹਰ ਇੱਕ ਨੂੰ ਰੋਜ਼ ਨਵੇਂ ਤੋਂ ਨਵੇਂ ਮੁੱਦੇ, ਜਿਹੜੀ ਗੱਲ ਸਾਰਿਆਂ ਦੇ ਲੱਗੇ।
ਜਿਹੜਾ 2 ਸਾਲ ਦਾ ਕਾਰਜਕਾਲ ਰਿਹਾ ਆਮ ਆਦਮੀ ਪਾਰਟੀ ਸਰਕਾਰ ਦਾ, ਇਹਦੇ ਤੋਂ ਤੁਸੀਂ ਕਿੰਨੇ ਕੁ ਸੰਤੁਸ਼ਟ ਹੋ?
ਬਹੁਤ ਵੇਖੋ ਤੁਸੀਂ, ਇੱਕ ਤਾਂ ਸਰਕਾਰ ਪਾਰਦਰਸ਼ੀ ਚੱਲਦੀ ਹੈ, ਨੰਬਰ 2 ਨੌਕਰੀਆਂ ਦਿੱਤੀਆਂ ਤਾਂ ਇੱਕ ਵੀ ਪੰਜਾਬ ਦਾ ਵਾਸੀ, ਸਾਡਾ ਭੈਣ ਭਰਾ, ਬੱਚਾ ਬੱਚੀ ਇਹ ਨਹੀਂ ਕਹਿੰਦਾ ਵੀ 1 ਰੁਪਈਆ ਉਹਨਾਂ ਦਾ ਨੌਕਰੀ ਦਾ ਦਿੱਤਾ।
ਜੀ
ਫਿਰ ਰੌਲੇ ਪੈਂਦੇ ਸੀ ਨਾ 40-40 ਲੱਖ ਦੇ, 30-30 ਲੱਖ ਦੇ, ਤੇ ਹੁਣ ਤਾਂ ਕੀਮਤਾਂ ਫਿਰ 80 ਲੱਖ ਨੂੰ ਜਾਣੀਆਂ ਚਾਹੀਦੀਆਂ ਸੀ ਉਹਨਾਂ ਵੇਲਿਆਂ ਦੀਆਂ ਗੱਲਾਂ ਸੀ।
ਜੀ।
ਪਰ ਜੇ ਕਹੀਏ ਮਤਲਬ ਕਿਸਾਨੀ ਆ ਤੇ ਉਹਦੇ ਨਾਲ ਵੀ ਬਿਜਲੀ ਛੱਡਣੀ, ਫਸਲਾਂ ਦਾ ਖਰੀਦ ਕਰਨੀ ਔਰ ਉਹਦੀ ਅਦਾਇਗੀ ਦੇਣੀ, ਕਦੇ ਵੀ ਕਿਸੇ ਵਿੱਚ ਹਰ ਇੱਕ ਵਰਗ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਗਈ ਆ। ਇਹੋ ਜਿਹਾ ਦਬਾਅ ਨਹੀਂ ਕਿਤੇ ਵੀ ਸਰਕਾਰੀ ਦਫ਼ਤਰਾਂ 'ਚ ਕੀਤਾ ਗਿਆ ਕਿ ਤੁਸੀਂ ਲੀਡਰਾਂ ਨਾਲ ਕੋਈ ਲੈਣ ਦੇਣ ਕਰੋ। ਇਹੋ ਜਿਹੀ ਕੋਈ ਜਨਤਾ ਨੂੰ ਠਿੱਠ ਵਰਾਣ ਨਹੀਂ ਕੀਤਾ ਗਿਆ ਜਿਵੇਂ ਪੁਰਾਣੇ ਲੀਡਰ ਕਰਦੇ ਸੀ, ਇਹਦੇ 'ਤੇ 452 ਲਾ ਦਿਓ, ਉਹਦੇ 'ਤੇ 326 ਲਾ ਦਿਓ, 307 ਲਾ ਦਿਓ। ਜਿਹੜੀ ਸੁੱਤੀ ਗੰਗਾ ਵਗ ਰਹੀ ਹੈ ਜਿਹਨੂੰ ਕਹੇ, ਪੰਜਾਬ 'ਚ ਲੋਕ ਸ਼ਾਂਤੀ ਨਾਲ ਰਹਿ ਰਹੇ ਆ, ਲੋਕ ਆਪਣੀ ਕਮਾਈ ਕਰਕੇ ਆਪਣਾ ਜੀਵਨ ਸੁਧਾਰ।
ਇੱਕ ਸਵਾਲ ਬੜਾ ਉੱਠਦਾ ਹੈ ਸੋਸ਼ਲ ਮੀਡੀਆ ਤੇ, ਜਦੋਂ ਅਸੀਂ ਦੇਖਦੇ ਹਾਂ ਤਾਂ ਉੱਥੇ ਲੋਕਾਂ ਦੇ ਸਵਾਲ ਹੁੰਦੇ ਆ, ਉਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਜਾਂ ਵੱਡੇ ਵੱਡੇ ਬੈਨਰ ਲਵਾ ਕੇ ਜਿਹੜੀ ਰਾਜਨੀਤੀ, ਜਿਹੜੀ ਪੁਰਾਤਨ ਰਾਜਨੀਤੀ ਸੀ, ਚਾਹੇ ਉਹ ਅਕਾਲੀ ਦਲ ਦੀ ਸੀ ਜਾਂ ਕਾਂਗਰਸ ਦੀ ਸੀ, ਜਿਹੜੀ ਪਾਰਟੀ ਉਹਦਾ ਵਿਰੋਧ ਕਰਦੀ ਸੀ, ਅੱਜ ਉਹ ਖੁਦ ਉਸੇ ਪ੍ਰਚਾਰ ਤੇ ਜਾਂ ਵੱਡਾ ਫੰਡ ਹੈ ਜਿਹੜਾ ਉਸ ਪ੍ਰਚਾਰ ਦੇ ਉੱਤੇ ਲਾਇਆ ਜਾ ਰਿਹਾ।
ਸ਼ਾਇਦ ਤੁਸੀਂ ਪੱਤਰਕਾਰ ਭਰਾ ਹੋ, ਤੁਸੀਂ ਵੀ ਇਸੇ ਗੱਲ 'ਚ ਹੀ ਫਿਰਦੇ ਆ।
ਜੀ,
ਮੇਰੀ ਬੇਨਤੀ ਸੁਣ ਲਓ, ਕਿਉਂਕਿ ਜਿਹੜੀ ਕੋਈ ਵੀ ਸਰਕਾਰ ਆ ਉਹਦਾ ਥੋੜ੍ਹਾ ਇੱਕ ਆਪਣੇ ਪ੍ਰਚਾਰ ਦਾ ਐਡਵਰਟਾਈਜ਼ਮੈਂਟ PRO ਹੁੰਦਾ ਹੈ, ਉਹ ਉਹਦੇ ਵਿੱਚ ਕਰਦੇ ਆ, ਉਹ ਤੁਹਾਡੇ ਰਾਹੀਂ ਅਖਬਾਰਾਂ ਰਾਹੀਂ ਲੋਕਾਂ ਤਾਈਂ ਸਰਕਾਰ ਦੀ ਗੱਲ ਪਹੁੰਚਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ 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 ਜੀ, ਬਿਲਕੁਲ ਸਹੀ ਹੈ। ਬਟ ਜਿਹੜੀਆਂ ਜਿਸ ਤਰ੍ਹਾਂ ਵੱਡੇ ਫੰਡ ਫਲੈਕਸਾਂ ਦੇ ਉੱਤੇ ਲਾਉਣੇ ਜਾਂ ਦੂਜੇ ਰਾਜਾਂ ਦੇ ਵਿੱਚ ਫਲੈਕਸਾਂ ਲਾਉਣੀਆਂ, ਕਈ ਵਾਰ ਇਸ ਤਰ੍ਹਾਂ ਦੀਆਂ ਖਬਰਾਂ ਨਿਕਲ ਕੇ
ਜੇ ਅਸੀਂ ਕੋਈ ਚੰਗਾ ਕੰਮ ਕਰਾਂਗੇ ਉਹਦਾ ਫਲੈਕਸ ਲਾਉਣ ਤੇ ਲੋਕਾਂ ਨੂੰ ਇਤਰਾਜ਼ ਨਹੀਂ।
Bhagwant Mann ਹੋਰੀ ਆਪ ਕਹਿੰਦੇ ਹੁੰਦੇ ਸੀ ਕਿ ਜੇ ਕੋਈ ਕੰਮ ਕਰ ਰਿਹਾ ਤਾਂ ਉਹਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ, ਉਹਨੂੰ ਦਿਖਾਉਣ ਦੀ ਲੋੜ ਨਹੀਂ, ਉਹ ਆਪਣੇ ਆਪ ਹੀ ਲੋਕਾਂ ਸਾਹਮਣੇ ਆ ਜਾਣਾ।
ਜਿਹੜਾ Bhagwant Mann ਨੇ ਚੰਗਾ ਕਰਤਾ ਉਹਦਾ ਤੁਸੀਂ ਕੀ ਦਿੰਦੇ ਹੋ?
ਨਹੀਂ, ਬਿਲਕੁਲ ਜੀ ਜੀ ਜੀ, ਬਿਲਕੁਲ ਕੀਤਾ।
ਨਹੀਂ, ਮੇਰੀ ਤਾਂ ਬੇਨਤੀ ਸੁਣੋ, ਕੁਛ ਕੀਤਾ ਵੀ ਆ, ਉਹਨੂੰ ਵੀ ਸੋਸ਼ਲ ਮੀਡੀਆ ਗਿਣ ਲੈ, ਕੋਈ ਗੱਲ ਨਹੀਂ।
ਬਠਿੰਡਾ ਦੇ ਵਿੱਚ ਜਿਹੜਾ ਜਿਸ ਤਰੀਕੇ ਨਾਲ ਏਮਜ਼ ਦੀ ਗੱਲ ਕੀਤੀ ਜਾਂਦੀ ਕਿ ਏਮਜ਼ ਦਾ ਪ੍ਰਚਾਰ ਇਹੀ ਹੋ ਰਿਹਾ ਕਿ ਬੀਬਾ ਹਰਸਿਮਰਤ ਕੌਰ ਬਾਦਲ ਹੈ ਜਿਹੜੇ ਉਹ ਏਮਜ਼ ਨੂੰ ਬਠਿੰਡਾ ਦੇ ਵਿੱਚ ਲੈ ਕੇ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਤੁਸੀਂ
ਬੀਬਾ ਹਰਸਿਮਰਤ 15 ਸਾਲ ਇੱਥੋਂ ਲੋਕ ਸਭਾ ਦੇ ਮੈਂਬਰ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ 25 ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ, ਸੁਖਬੀਰ ਸਿੰਘ ਬਾਦਲ ਸੈਂਟਰ ਵਿੱਚ ਮੰਤਰੀ ਰਹੇ ਆ, ਹਰਸਿਮਰਤ ਮੰਤਰੀ ਰਹੇ ਆ।
ਜੀ। ਜੀ।
ਇਹ ਲੋਕਾਂ ਦੀ ਬਦੌਲਤ ਰਹੇ ਆ, ਜੇ ਲੋਕਾਂ ਨੇ ਬਣਾਏ ਆ ਤਾਂ ਤਾਂ ਹੀ ਆ।
ਜੀ।
ਸੈਂਟਰ ਸਰਕਾਰ ਨੇ ਸਟੇਟਾਂ ਨੂੰ ਜਦੋਂ ਏਮਜ਼ ਦੇਣੇ ਸੀ, ਉਹਦੇ 'ਚ ਪੰਜਾਬ ਦਾ ਵੀ ਨਾਂ ਆਇਆ ਔਰ ਪੰਜਾਬ 'ਚ ਇਹਨਾਂ ਨੇ ਇੱਥੇ ਲਿਆਂਦਾ। ਵਧੀਆ ਚੰਗੀ ਗੱਲ ਆ, ਲੋਕਾਂ ਨੂੰ ਲੋੜ ਹੈ, ਪਰ ਇਹਨਾਂ ਨੂੰ ਲੋਕਾਂ ਨੇ ਕੀ ਕੁਝ ਦੇ ਦਿੱਤਾ, ਉਸ ਦੀ ਵੀ ਗੱਲ ਕਰਨ।
ਜੀ। ਜੀ।
ਇਹ ਤਾਂ ਇੱਕ ਸਰਕਾਰ ਨੇ ਬਣਾਇਆ, ਤੇ ਜਿਹੜਾ ਸੁੱਖ ਵਿਲਾਸ ਆ ਬਰਾਬਰ ਹੀ ਬਣ ਗਿਆ, ਇੰਨੀ ਕੀਮਤ ਦਾ ਉਹ ਕਿਵੇਂ ਬਣ ਗਿਆ?
ਹੂੰ ਹੂੰ
ਉਹਨੂੰ ਵੀ ਆਖਣ ਵੀ ਅਸੀਂ ਕਿਵੇਂ ਬਣਾਇਆ, ਲੋਕ ਪੰਜਾਬ ਨੂੰ ਲੁੱਟ ਕੇ ਬਣਾਇਆ, ਪੰਜਾਬ ਨੂੰ ਹੂੰਝ ਕੇ ਬਣਾਇਆ ਗਿਆ।
ਇਸ ਤੇ ਕੋਈ ਕਾਰਵਾਈ ਹੋਊਗੀ ਅੱਗੇ? ਕਿਉਂਕਿ ਮੁੱਖ ਮੰਤਰੀ ਸਾਹਿਬ ਹੋਰਾਂ ਵੱਲੋਂ ਪੀਸੀ ਕਰਕੇ।
ਦੇਖੋ ਜੀ, ਕਾਰਵਾਈਆਂ ਜ਼ਰੂਰ ਹੋਣਗੀਆਂ, ਪਰ ਜਿਹੜੇ ਲੋਕ ਪਹਿਲਾਂ ਇੰਨਾ ਇੰਨਾ ਸਮਾਂ ਸਾਲ ਰਾਜ ਭਾਗ ਵਿੱਚ ਰਹਿ ਜਾਂਦੇ ਆ, ਇਹ ਇਹੋ ਜਿਹੇ ਮੁੰਤੀਆਂ ਮੁੜ ਜਾਂਦੇ ਆ ਜਿਹੜੀਆਂ ਅਦਾਲਤਾਂ 'ਚ ਵੀ ਲੰਮਾ ਲੰਮਾ ਸਮਾਂ ਗੇੜੇ ਖਾਂਦੇ ਆ।
ਜੀ, ਮਤਲਬ ਇਸ ਤੇ ਟਾਈਮ ਲੱਗੇਗਾ।
ਟਾਈਮ।
ਇੱਕ ਪਿਛਲੇ ਕੁਝ ਸਮੇਂ ਤੋਂ ਪਹਿਲਾਂ ਜਿਹੜਾ ਹੈਗਾ ਨਾ ਫਸਲਾਂ ਦੀ ਬਹੁਤ ਜਿਹੜੀ ਤਬਾਹੀ ਹੋਈ ਹੈ, ਕੁਦਰਤੀ ਆਫਤ ਹੈ ਜਿਹੜੀ ਆਈ ਹੈ, ਉਹਦਾ ਕਿਸਾਨਾਂ ਦੇ ਵਿੱਚ ਜਾਂ ਕਹਿ ਲਈਏ ਜੇ ਮੈਂ ਆਪਦੇ ਪਿੰਡਾਂ 'ਚ, ਕਿਉਂਕਿ ਮੈਂ ਵੀ ਜ਼ਿਮੀਂਦਾਰਾਂ ਦਾ ਪੁੱਤ ਹਾਂ, ਤਾਂ ਇੱਕ ਨਾਰਾਜ਼ਗੀ ਜ਼ਰੂਰ ਸੀ ਕਿ ਮੰਤਰੀ ਸਾਹਿਬ ਵੱਲੋਂ ਕੋਈ ਮੁਆਵਜ਼ੇ ਦੀ ਗੱਲ ਨਹੀਂ ਕੀਤੀ ਗਈ, ਗਰਦੌਰੀਆਂ ਦੀ ਗੱਲ ਨਹੀਂ ਕੀਤੀ ਗਈ।
ਜੀ।
ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ 'ਚ ਲੋਕਾਂ ਨੂੰ ਤਾਂ ਨਾਰਾਜ਼ਗੀ ਨਹੀਂ ਸੀ, ਕੁਛ ਸੋਸ਼ਲ ਮੀਡੀਆ 'ਤੇ ਕੁਛ ਆਪਣੇ ਆਪ ਦੀ ਸਿਆਸਤ ਚਮਕਾਉਣ ਵਾਲੇ ਲੋਕਾਂ ਨੂੰ ਜ਼ਰੂਰ ਨਾਰਾਜ਼ਗੀ ਹੋਈ, ਮੈਨੂੰ ਇਸ ਗੱਲ ਦਾ ਨਾਲ ਨਹੀਂ।
ਹੂੰ
ਪਰ ਮੈਂ ਉਹਨਾਂ ਦਿਨਾਂ 'ਚ ਸੈਸ਼ਨ ਚੱਲਦਾ ਸੀ, ਦੂਜੇ ਦਿਨ ਆ ਗਿਆ ਸੀ, ਕੁਛ ਪਿੰਡਾਂ 'ਚ ਵਿੱਚ ਗਿਆ, DC ਸਾਹਿਬ ਨੂੰ, ADC ਨੂੰ, ਪਟਵਾਰੀ ਔਰ ਕਹਿ ਕੇ ਵੀ ਇਹ ਜਿਹੜੀਆਂ ਗਰਦੌਰੀਆਂ ਕਿਸੇ ਲੀਡਰ ਦੇ ਆਖੇ ਨਹੀਂ, ਕਿਸੇ ਮੰਤਰੀ ਦੇ, ਕਿਸੇ MLA ਦੇ ਨਹੀਂ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਨੁਕਸਾਨ ਲਿਖੋ, ਜਿਨ੍ਹਾਂ ਦਾ ਨਹੀਂ ਹੋਇਆ ਉਹਨਾਂ ਦਾ ਰਹਿਣ ਦਿਓ, ਕਿਸੇ ਨਾਲ ਧੱਕਾ ਨਹੀਂ, ਕਿਸੇ ਨੂੰ ਰਿਆਇਤ ਨਹੀਂ, ਔਰ ਹੋਇਆ ਉਹ ਕਰਵਾ ਦਿੱਤੀਆਂ ਗਈਆਂ, ਉਹਦਾ ਸਾਰਾ ਕੁਛ ਮਿਲੂਗਾ।
ਹੂੰ
ਇਹ ਕੁਛ ਕੁ ਲੋਕਾਂ ਵੱਲੋਂ ਛੱਡੀ ਜਾਂਦੀ ਗੱਲ ਸੀ ਵੀ ਮੰਤਰੀ ਕਿੱਥੇ ਗਿਆ, ਤੇ ਮੰਤਰੀ ਇੱਥੇ ਰਹੂ, ਮੰਤਰੀ ਉਹਨਾਂ ਦੇ ਮੱਥੇ 'ਚ ਆ ਕੇ ਵੱਜਿਆ ਹੈ।
ਜੀ। ਇਸ ਵਾਰ ਇਲੈਕਸ਼ਨ ਨੂੰ ਤੁਸੀਂ ਫਿਰ ਕਿਵੇਂ ਦੇਖਦੇ ਹੋ ਜੀ, ਕਿਸ ਤਰ੍ਹਾਂ ਦਾ ਇਲੈਕਸ਼ਨ ਰਹਿਣ ਵਾਲਾ?
ਬਹੁਤ ਹੀ ਬਹੁਤ ਮੇਰਾ ਇਲੈਕਸ਼ਨ ਹੈ ਹੀ ਨਹੀਂ, ਲੋਕਾਂ ਦਾ ਇਲੈਕਸ਼ਨ ਆ, ਲੋਕ ਲੜੀ ਜਾ ਰਹੇ ਆ, ਮੈਨੂੰ ਤਾਂ ਕੋਈ ਕਿਸੇ ਗੱਲ ਦੀ ਪਰਵਾਹ ਨਹੀਂ।
ਹੂੰ
ਮੈਂ ਵਾਹਿਗੁਰੂ ਮਿਹਰ ਕਰੇ, ਪਰਮਾਤਮਾ ਦਾ ਹਮੇਸ਼ਾ ਹੱਥ ਰਿਹਾ, ਲੋਕ ਭੈਣ ਭਰਾ ਬਹੁਤ ਚੱਲੇ ਹੋਏ ਆ, ਇਹਨਾਂ ਨਾਲ ਮੇਰੀ ਕਿਹੜਾ ਕੋਈ ਜਾਣ ਪਛਾਣ ਸੀ। ਔਰ ਲੋਕ ਮੈਨੂੰ ਜਦੋਂ ਘਰਾਂ 'ਚ ਵੀ ਸੱਦ ਰਹੇ ਆ, ਮੈਂ ਤਾਂ ਨਵਾਂ, ਮੈਂ ਇੱਕ ਲੰਬੀ ਤੋਂ ਗਾਂਹ ਫਿਰ ਜਿਹੜੇ ਆਉਂਦੇ ਤਾਂ ਵੱਡੇ ਵੱਡੇ ਇਕੱਠ, ਵੱਡੇ ਵੱਡੇ ਸਨਮਾਨ ਦੇ ਰਹੇ ਆ, ਉਹ ਲੋਕਾਂ ਦੀ ਬਹੁਤ ਵੱਡੀ ਜਿਹੜਾ ਵੱਡਾ ਦਿਲ ਹੈ।
ਜੀ।
ਤੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਨੂੰ ਆਪ ਨਹੀਂ ਕਹਿਣਾ ਪਿਆ ਵੀ ਆਪਾਂ ਇਕੱਠ ਕਰਨਾ, ਮੈਨੂੰ ਤਾਂ ਹਮੇਸ਼ਾ ਵਰਕਰਾਂ ਤੋਂ, ਪਿੰਡਾਂ ਦੇ ਲੋਕਾਂ ਤੋਂ, ਲੀਡਰਾਂ ਤੋਂ ਜਿਹੜੇ ਆ ਉਹ ਕਹਿੰਦੇ ਵੀ ਇੰਨੀ ਤਰੀਕ ਨੂੰ ਉੱਥੇ ਆਏਗਾ, ਮੈਂ ਕਿਹਾ ਆ ਜਾਂਦਾ।
ਹੂੰ
ਮੈਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਅਤੇ ਇਸ ਗੱਲ ਦੀ ਸੱਚਾਈ ਹੈ ਔਰ ਤੁਸੀਂ ਵੀ ਇਹਨੂੰ ਜਾਣੋਗੇ, ਜੇ ਕੋਈ ਮੇਰਾ ਨਾਂ ਲੈਂਦਾ ਉੱਥੇ ਕਿੰਤੂ ਪਰੰਤੂ ਕਰਨਾ ਔਖਾ ਹੋ ਗਿਆ।
ਜੀ।
ਹੁਣ ਉਹਨਾਂ ਨੂੰ ਇੱਕੋ ਹੀ ਹੋ ਗਿਆ ਵੀ ਉੱਥੇ ਯਾਰ ਗੜਿਆਂ ਵਾਲੇ ਦੇ ਗੜਿਆਂ ਦੇ ਵਿੱਚ ਮੈਂ ਤਾਂ ਨਹੀਂ ਵੀ ਮਤਲਬ ਆ ਸਕਿਆ ਜਾਂ ਨਾ ਆ ਸਕਿਆ, ਹੋਰ ਕੋਈ ਗੱਲ ਕੱਢਣ।
ਜੀ। ਹੂੰ
1 ਰੁਪਈਆ ਵੀ ਇਹ ਮੰਤਰੀ ਖਾ ਗਿਆ ਹੋਵੇ, ਕਿਸੇ ਕੰਪਨੀ ਤੋਂ ਲੈ ਗਿਆ ਹੋਵੇ, ਕਿਸੇ ਅਫਸਰ ਦੀ ਬਦਲੀ 'ਚ ਲੈ ਗਿਆ ਹੋਵੇ, ਇੱਕ ਸਾਲ ਮਿਨਿਸਟਰ ਰਿਹਾ, ਅੱਜ ਚੈਲੰਜ ਕਰਦਾ।
ਹੂੰ ਜੀ।
ਅਤੇ ਇਹਨਾਂ ਦਾ ਤੁਸੀਂ ਸਾਰਾ ਕੁਝ ਹੀ ਜਾਣਦੇ ਜਿਹੜੇ ਵੱਡੇ ਰੱਜੇ ਪੁੱਜੇ ਲੋਕ ਸੀ। ਔਰ ਮੈਨੂੰ ਤਾਂ ਮਲੰਗ ਦੱਸਦੇ ਆ, ਮੈਨੂੰ ਤਾਂ ਭੁੱਖਾ ਨੰਗਾ ਦੱਸਦੇ ਆ, ਮੈਂ ਫੇਰ ਵੀ ਆਪਦਾ ਸਬਰ ਰੱਖਦਾ।
ਤੁਸੀਂ ਸਟੇਜ ਤੋਂ ਵੀ ਇਹ ਗੱਲ ਕਹੀ, ਇੱਦਾਂ ਦੇ ਸ਼ਬਦ ਵਰਤਣੇ ਜਾਂ ਰਾਜਨੀਤੀ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਬੋਲਣਾ ਤੁਸੀਂ ਜਾਇਜ਼ ਮੰਨਦੇ ਹੋ?
ਵੇਖੋ ਜੀ, ਮੈਂ ਜੇ ਗਰੀਬ ਹਾਂ, ਜੇ ਮੈਂ ਇੱਕ ਸਧਾਰਨ ਪਰਿਵਾਰ ਚੋਂ, ਮੇਰਾ ਕੀ ਕਸੂਰ ਹੈ? ਮੈਨੂੰ ਤਾਂ ਬਹੁਤ ਵੱਡੀ ਲੈਗੇਸੀ ਹੈ ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਮੇਰੇ ਲਈ ਤਾਂ ਮਾਣ ਵਾਲੀ ਗੱਲ ਹੈ। ਜੋ ਵੱਡੇ ਆ, ਜੋ ਉਹਨਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਆ, ਉਹਨਾਂ ਦੇ ਵੱਡੇ ਕਾਰੋਬਾਰ ਆ, ਤਾਂ ਮੈਂ ਇਹਦੇ ਨਾਲ ਤਾਂ ਮਤਲਬ ਨਹੀਂ।
ਹੂੰ
ਮੇਰੇ ਤਾਂ ਰੋਟੀ ਮੈਂ ਕਿਸੇ ਤੋਂ ਮੰਗ ਕੇ ਨਹੀਂ ਖਾਂਦਾ, ਕਮਾ ਕੇ ਖਾਂਦਾ।
ਹੂੰ
ਤੋ ਪਤਾ ਨਹੀਂ ਹੁਣ ਉਹਨਾਂ ਲੋਕਾਂ ਨੂੰ ਕੀ ਹੈ, ਮਾੜੇ ਲੋਕ ਹੋਣੇ ਨਹੀਂ ਚਾਹੀਦੇ, ਇਹ ਤਾਂ ਲੇਬਰ ਲੋਕ ਹੀ ਹੋਣੇ ਚਾਹੀਦੇ ਮੇਰੇ ਹਿਸਾਬ ਨਾਲ ਸਮਝਦੇ ਆ ਸਾਨੂੰ।
ਆਉਣ ਵਾਲੇ ਸਮੇਂ 'ਚ ਤੁਹਾਡੇ ਬੇਟਿਆਂ ਨੂੰ ਅਸੀਂ ਰਾਜਨੀਤੀ 'ਚ ਦੇਖ ਸਕਦੇ ਹਾਂ, ਇਸ ਤਰ੍ਹਾਂ ਦੀ ਕੋਈ ਕਿਆਸਾਈ ਲਗਾਈ ਜਾ ਸਕਦੀ?
ਵੇਖੋ ਜੀ, ਜਿਹੜੀ ਜਿਸ ਪਰਿਵਾਰ 'ਚ ਰਾਜਨੀਤੀ ਤਾਂ ਹੁਣ ਮੇਰੇ 'ਚ ਵੀ ਮੇਰੇ ਬਾਪੂ ਕਰਕੇ ਆਈ ਹੈ, ਪਰ ਮੇਰਾ ਛੋਟਾ ਬੇਟਾ ਜ਼ਰੂਰ ਰਾਜਨੀਤੀ 'ਚ ਰੱਖਦਾ ਹੈ।
ਜੀ।
ਵੱਡਾ ਅੱਜ ਇੱਧਰਲੇ ਪਾਸੇ ਹੈ, ਉਹਦਾ ਕੋਈ ਨਹੀਂ, ਆਪਣਾ ਕੰਮਕਾਰ ਕਰਦਾ। ਪਰ ਸਮਾਂ ਜਦੋਂ ਇਲੈਕਸ਼ਨ ਦਾ ਆ ਜਾ, ਲੋਕ ਘਰਦਿਆਂ ਨੂੰ ਜ਼ਰੂਰ ਚਾਹੁੰਦੇ ਆ ਵੀ ਕਿਸੇ ਨੂੰ ਸਾਨੂੰ ਮਿਲ ਜੇ, ਕਦੇ ਫੇਰ ਲੋੜ ਪੈ ਗਈ, ਅਸੀਂ ਤੁਹਾਡੀ ਮਦਦ ਵੀ ਕਰਦੇ ਹਾਂ, ਤੇ ਫਿਰ ਸਾਨੂੰ ਤੁਸੀਂ ਸਿਆਣੇ ਹੋਣਾ। ਇਸ ਲਈ ਇੰਨਾ ਕੁ ਜ਼ਰੂਰ ਆ, ਇਲੈਕਸ਼ਨ ਵਿੱਚ ਸਾਰਾ ਪਰਿਵਾਰ ਹੀ, ਸਾਰੇ ਰਿਸ਼ਤੇਦਾਰ, ਭੈਣ ਭਾਈ ਕੰਮ ਕਰਿਆ ਕਰਦੇ ਅਤੇ ਕਰ ਰਹੇ ਆ।
ਬਠਿੰਡਾ ਹਲਕਾ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਸੁਨੇਹਾ?
ਬਠਿੰਡਾ ਹਲਕੇ ਦੇ ਲੋਕ ਬੜੇ ਜਿਹੜੇ ਜੁਝਾਰੂ ਹੈ, ਮੈਂ ਤਾਂ ਵੇਖਿਆ ਆਪਦਾ ਫੈਸਲਾ ਬੜਾ ਸੋਚ ਸਮਝ ਕੇ ਕਰਦੇ ਰਹੇ ਆ। ਇੱਥੇ ਤਾਂ ਬਹੁਤ ਗਰੀਬੜੇ ਲੋਕ ਮੈਂਬਰ ਪਾਰਲੀਮੈਂਟ, MLA ਬਣਦੇ ਰਹੇ ਆ, ਉਹਨਾਂ ਵਿੱਚ ਮੈਨੂੰ ਵੀ ਸ਼ੁਮਾਰ ਕਰ ਲੈਣ।
ਉਹ ਸਾਨੂੰ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਰੁਝੇਵੇਂ ਬਹੁਤ ਨੇ, ਬਿਜ਼ੀ ਸ਼ਡਿਊਲ ਹੈ।
Thank you ਤੁਹਾਡੇ ਮਿਹਰਬਾਨੀ, ਮਿਹਰਬਾਨੀ। ਤੁਹਾਡੇ ਰਾਹੀਂ ਮੈਂ ਬਹੁਤ ਸਾਰੇ ਲੋਕਾਂ ਦੇ ਵਿੱਚ ਆਪਣੀ ਗੱਲ ਭੇਜਣ ਵਿੱਚ ਕਾਮਯਾਬ ਹੋ ਜਾਊਂਗਾ।
ਸ਼ੁਕਰੀਆ ਜੀ,
ਤੋ ਮੈਂ ਸਾਰੀ ਸੰਗਤ ਨੂੰ, ਸਾਰੇ ਜਿਹੜੇ ਵੇਖਣ ਵਾਲੇ ਸਰੋਤੇ ਆ, ਉਹਨਾਂ ਨੂੰ ਫਤਿਹ ਵੀ ਬੁਲਾਉਣਾ ਅਤੇ ਨਾਲ ਬੇਨਤੀ ਵੀ ਕਰਦਾ, ਆਸ ਉਮੀਦ ਵੀ ਰੱਖਦਾ ਕਿ ਜ਼ਰੂਰ ਮਿਹਰ ਭਰਿਆ ਹੱਥ ਰੱਖੋ।
ਧੰਨਵਾਦ ਜੀ।